ਹਾਂ ਜੀ, Jadi Buti Rasayan Singh ਵਿੱਚ ਸਵਾਗਤ ਹੈ ਜੀ। ਸਾਰੇ ਦੋਸਤ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ। ਦੁਆ ਕਰਦੇ ਹਾਂ ਪਰਮਾਤਮਾ ਸਭ ਨੂੰ ਤੰਦਰੁਸਤੀ ਵਾਲਾ ਜੀਵਨ ਦੇ, ਸਲਾਮਤ ਰੱਖੇ, ਚੜ੍ਹਦੀ ਕਲਾ ਚ ਰੱਖੇ ਜੀ। ਹਾਂ ਜੀ, ਜੋ ਜਾਣਕਾਰੀ ਹੈ ਉਹ ਚਾਂਦੀ ਕੋ ਤੇਜ਼ਾਬੀ ਕਰਨੇ ਕੇ ਹਵਾਲੇ ਸੇ ਜਾਣਕਾਰੀ ਹੈ ਜੀ। ਜਿਹੜੇ ਭਰਾਵਾਂ ਨੂੰ ਚੰਗੀ ਲੱਗੇ ਉਹ ਰਿਸਪੈਕਟ ਕਰਿਓ, ਜਿਹਨੂੰ ਨਾ ਚੰਗੀ ਲੱਗੇ ਉਹ ਤਾਂ ਬਾਤ ਹੀ ਨਿਰਾਲੀ ਹੈ ਜੀ। ਠੀਕ ਹੋ ਗਿਆ ਜੀ। ਇਹ ਕਰਨਾ ਯੂੰ ਹੈ ਜੀ ਕਿ ਦੋ ਤੋਲੇ ਲੈ ਲਓ ਜੀ ਗੰਧਕ, ਦੋ ਤੋਲੇ ਨਸ਼ਾਦਰ ਤੇ ਇੱਕ ਤੋਲਾ ਕਾਫੂਰ, ਪੰਜਾਹ ਗ੍ਰਾਮ ਵਜਨ ਹੋ ਗਿਆ ਜੀ। ਇਹਦੇ ਵਿੱਚ ਧਤੂਰੇ ਦਾ ਰਸ ਮੁਕੱਤਰ ਕੀਤਾ ਹੋਇਆ ਧਤੂਰੇ ਦਾ ਰਸ ਖਰਲ ਕਰੋ ਜੀ। ਮੌਸਮ ਬੜਾ ਖੁਸ਼ਕ ਹੈ, ਬੜੀ ਜਲਦੀ ਇਹ ਖੁਸ਼ਕ ਹੋ ਜਾਣਾ ਜੀ। ਠੀਕ ਹੈ ਜੀ। ਜਦੋਂ ਰਸ ਖੁਸ਼ਕ ਹੋ ਜਾਏ ਤੇ ਇਹ ਗੰਧਕ ਨੂੰ ਸਾਂਭ ਲਓ ਔਰ ਨੀਮ ਕਾਇਮ ਪਾਰਾ ਹੋਵੇ, ਨੀਮ ਕਾਇਮ ਜੋ ਚਾਰ ਪੰਜ ਸੌ ਡਿਗਰੀ ਦਾ ਹੋ, ਉਹਨੂੰ ਲੋਹੇ ਦੀ ਕੜਾਹੀ ਦੇ ਵਿੱਚ ਪਾ ਕੇ ਗਰਮ ਕਰੋ। ਜਦੋਂ ਗਰਮ ਹੋ ਜਾਏ ਤਾਂ ਕਰਨਾ ਯੂੰ ਹੈ ਮਿੱਤਰੋ ਕਿ ਜਿਹੜੀ ਗੰਧਕ ਬਣੀ ਹੈ ਇਹਦੀਆਂ ਚੁਟਕੀਆਂ ਮਾਰੀਆਂ ਛੋਟੀਆਂ ਛੋਟੀਆਂ ਇਹਦੇ ਉੱਪਰ, ਕਿਸੇ ਲੋਹੇ ਦੀ ਸਲਾਖ ਦੇ ਨਾਲ ਇਹਨੂੰ ਹਿਲਾਉਂਦੇ ਰਹੋ ਤੇ ਚੁਟਕੀਆਂ ਮਾਰਦੇ ਰਹੋ। ਇਹ ਸੁਰਖ ਰੰਗ ਦੇ ਵਿੱਚ ਇੱਥੇ ਇਹ ਜਿਹੜਾ ਪਾਰਾ ਇਹ ਕੁਸ਼ਤਾ ਹੋ ਜਾਊਗਾ। ਜਦੋਂ ਇਹ ਮਿੱਤਰੋ ਕੁਸ਼ਤਾ ਹੋ ਗਿਆ ਤੇ ਇਹ ਇੱਕ ਤੋਲੇ ਚਾਂਦੀ ਤੇ ਇੱਕ ਗ੍ਰਾਮ ਸੁੱਟਣਾ ਪਵੇਗਾ। ਜਿਹੜੀ ਚਾਂਦੀ ਏ ਉਹ ਤੇਜ਼ਾਬ ਦੀ ਪੱਕੀ ਹੋ ਜਾਵੇਗੀ। ਠੀਕ ਹੈ ਜੀ। ਇਹ ਤੇਜ਼ਾਬ ਦੀ ਪੱਕੀ ਹੋ ਜਾਵੇਗੀ ਤੇ ਉਹ ਤੋਂ ਬਾਅਦ ਜੀ ਜਿਹਦੀ ਡੈਂਸਿਟੀ ਬਣਾ ਕੇ ਮਾਰੋਗੇ ਤਾਂ ਰੰਗ ਦਾ ਕੰਮ ਰਹਿ ਜਾਣਾ। ਠੀਕ ਹੈ ਜੀ। ਬਾਕੀ ਤੁਸੀਂ ਸਾਰੇ ਤਜਰਬੇਕਾਰ ਹੋ, ਮੈਂ ਤਾਂ ਅਨਾੜੀ ਜਿਹਾ ਬੰਦਾ, ਉਹ ਕਦੇ ਕਦੇ ਵੱਧ ਘੱਟ ਪੀ ਸਹੀ ਲਈਦੀ ਆ ਤੇ ਫਿਰ ਪਤਾ ਨਹੀਂ ਰਹਿੰਦਾ, ਉਹਦੇ ਕਰਕੇ ਫਿਰ ਵੀਡੀਓ ਵੂਡੀਓ ਲੇਟ ਹੋ ਜਾਂਦਾ। ਕੋਈ ਚੱਕਰ ਨਹੀਂ, ਤੁਸੀਂ ਜਾਣਕਾਰੀ ਨੂੰ ਜਿਹੜਾ ਧਿਆਨ ਨਾਲ ਸੁਣਨਾ ਤਾਂ ਜੋ ਤੁਹਾਨੂੰ ਗੱਲ ਆ ਜਿਹੜੀ ਸਹੀ ਤਰੀਕੇ ਨਾਲ ਸਮਝ ਆ ਜਾਏ। ਇਹ ਪਾਰਾ ਜਿਹੜਾ ਕੁਸ਼ਤਾ ਹੁੰਦਾ ਇਹ ਚਾਂਦੀ ਨੂੰ ਤੇਜ਼ਾਬੀ ਕਰਦਾ ਮਿੱਤਰੋ। ਠੀਕ ਹੈ ਜੀ। ਇਹ ਚਾਂਦੀ ਨੂੰ ਤੇਜ਼ਾਬੀ ਕਰਦਾ, ਤੇਜ਼ਾਬੀ ਕਰਕੇ ਡੈਂਸਿਟੀ ਬਣਾ ਕੇ ਉਹਨੂੰ ਰੰਗ ਲਓ ਤੇ ਮੇਰੇ ਖਿਆਲ ਸੇ ਖਰਚਾ ਵਰਚਾ ਤਾਂ ਆ ਹੀ ਜਾਵੇਗਾ। ਠੀਕ ਹੈ ਜੀ। ਉਹ ਬਾਅਦ ਦੇ ਮਸਲੇ ਬਾਅਦ ਚ ਦੇਖੋਗੇ। ਇੱਥੇ ਤੱਕ ਜਿਹੜਾ ਇੱਕ ਪ੍ਰੋਸੈਸ ਚਾਂਦੀ ਦਾ ਇਹ ਮੁਕੰਮਲ ਹੋ ਜਾਂਦਾ ਜੀ। ਤੇ ਜ਼ਿਆਦਾ ਕੁਛ ਨਾ ਬੋਲਦਾ ਹੋਇਆ ਖਿਮਾ ਦੇ ਜਾਚਕ ਹਾਂ, ਥੋੜ੍ਹੀ ਜਿਹਾ ਹੀ ਵੀਡੀਓ ਬਣਾਇਆ ਛੋਟਾ ਜਿਹਾ, ਤੇ ਭਰਾਵਾਂ ਨੂੰ ਸਮਝ ਲੱਗ ਗਈ ਹੋਵੇਗੀ ਚਾਂਦੀ ਐਸਿਡ ਪ੍ਰੂਫ ਦਾ ਇਹ ਜਿਹੜਾ ਨੁਸਖਾ, ਇਹਨੂੰ ਗੌਰ ਨਾਲ ਸੁਣਿਓ ਜੀ ਤੇ ਐਸਿਡ ਪ੍ਰੂਫ ਕਰੋ। ਕਿਸੇ ਦਾ ਕੰਮ ਨਿਕਲਦਾ ਨਿਕਲ ਜਾਵੇ ਜੀ, ਠੀਕ ਹੈ। ਘਬਰਾਉਣਾ ਨਹੀਂ, ਦਿਲ ਖੋਲ੍ਹ ਕੇ ਚੀਜ਼ ਦੱਸਣੀ ਚਾਹੀਦੀ ਆ ਜਿਹਨੇ ਵੀ ਦੱਸਣੀ ਹੈ। ਜਿਹੜੇ ਸੰਘੀ ਜਿਹੀ ਨੱਪ ਲੈਂਦੇ ਨੇ, ਪਰਮਾਤਮਾ ਉਹਨਾਂ ਦੀ ਸੰਘੀ ਨੱਪੀ ਰੱਖਦਾ, ਠੀਕ ਹੈ ਜੀ। ਆਦਾਨ ਪ੍ਰਦਾਨ ਦੇ ਨਾਲ ਹੀ ਗੱਲਾਂ ਆਉਂਦੀਆਂ ਨੇ। ਕਈ ਚਲਾਕੀ ਚ ਰਹਿੰਦੇ ਨੇ, ਕਈ ਟਾਈਮ ਪਾਸ ਲਈ ਹੁੰਦੇ ਨੇ, ਕਈ ਬੰਦੇ ਮਿਹਨਤੀ ਹੁੰਦੇ ਨੇ। ਜਿਹੜੇ ਮਿਹਨਤੀ ਹੁੰਦੇ ਨੇ ਉਹ ਕਰ ਗੁਜ਼ਰਨਗੇ, ਜਿਹੜੇ ਟਾਈਮ ਪਾਸ ਲਈ ਨੇ ਉਹ ਇੱਧਰ ਦੀ ਉੱਧਰ ਭੇਜਣਗੇ, ਔਰ ਜਿਹੜੇ ਬਸ ਰੱਬ ਆਸਰੇ ਬਸ ਚੁਗਲੀਆਂ ਸ਼ੁਗਲੀਆਂ ਕਰਨੀਆਂ ਹੁੰਦੀਆਂ ਨੇ, ਕਿਸੇ ਦੀ ਪੂੰਛ ਖਿੱਚਣੀ, ਕਿਸੇ ਦੀ ਲੱਤ ਖਿੱਚਣੀ, ਉਹ ਆਪਦਾ ਕੰਮ ਕਰਦੇ ਰਹਿਣਗੇ। ਤੇ ਮਿਹਨਤੀ ਬੰਦੇ ਜਿਹੜੇ, ਜਿਨ੍ਹਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਉਹ ਇਸ ਗੱਲ ਨੂੰ ਭਲੀ ਪ੍ਰਕਾਰ ਸਮਝ ਲੈਣਗੇ ਮਿੱਤਰੋ। ਠੀਕ ਆ ਜੀ, ਇਹ ਛੋਟੀ ਜਿਹੀ ਜਾਣਕਾਰੀ ਤੀ, ਭਰਾਵਾਂ ਨੂੰ ਚੰਗੀ ਲੱਗੇ ਰਿਸਪੈਕਟ ਕਰਿਓ ਜੀ। ਚਾਂਦੀ ਤੇਜ਼ਾਬੀ ਦਾ ਨੁਸਖਾ ਤੀ ਮਹਾਰਾਜ, ਇਹ ਪਹਿਲਾਂ ਵੀ ਦਿੱਤਾ ਹੋਇਆ, ਪਰ ਮੌਸਮ ਦੇ ਹਵਾਲੇ ਨਾਲ ਇਹ ਜਾਣਕਾਰੀ ਦਿੱਤੀ ਹੈ। ਕਈ ਭਰਾਵਾਂ ਨੇ ਰਸ ਇਕੱਠਾ ਕੀਤਾ ਹੋਣਾ ਧਤੂਰੇ ਦਾ, ਠੀਕ ਆ, ਉਹਨੂੰ ਮੁਕੱਤਰ ਕਰਕੇ ਆ ਬੜੀ ਜਲਦੀ ਖੁਸ਼ਕ ਹੋ ਜਾਣਾ ਜੀ ਰਸ ਇਹਨੂੰ ਕਰਕੇ ਕੰਮ ਸਾਈਡ ਕਰੋ। ਤੇ ਚਾਂਦੀ ਤੇਜ਼ਾਬੀ ਦੀ ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਇਸ ਪ੍ਰੋਸੈਸ ਦੇ ਨਾਲ ਚਾਂਦੀ ਤੇਜ਼ਾਬੀ ਕਰਨ, ਤੇ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਪਸੰਦ ਆਉਂਦੀ ਭਾਈ ਉਹ ਦੂਰੀ ਬਣਾ ਕੇ ਰੱਖਣ, ਜਿਨ੍ਹਾਂ ਨੂੰ ਪਸੰਦ ਆਉਂਦੀ ਆ ਰਿਸਪੈਕਟ ਕਰਨ, ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਬਾਰ-ਬਾਰ ਸੁਣਨ, ਜਿਹਦੀ ਬਾਰ-ਬਾਰ ਸੁਣਨ ਤੇ ਵੀ ਸਮਝ ਨਹੀਂ ਆਉਂਦੀ ਫਿਰ ਇਹਦਾ ਖਹਿੜਾ ਛੱਡਣ। ਬੜੇ ਧੰਦੇ ਨੇ ਦੁਨੀਆ ਤੇ, ਇਕੱਲੀ ਕੀਮੀਆ ਨਹੀਂ ਹੈ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤ ਮਿੱਤਰਾਂ ਨੂੰ ਜੀ, ਸ਼ੁਕਰੀਆ। ਪਰਮਾਤਮਾ ਸਭ ਨੂੰ ਤੰਦਰੁਸਤੀ ਵਾਲਾ ਜੀਵਨ ਦੇ, ਰੱਬ ਰਾਖਾ ਜੀ। ਸਤਿ ਸ਼੍ਰੀ ਅਕਾਲ।